ਆ ਦੇਖ ਲੋ ਬਾਈ ਗੱਦੜਾ ਵਾਲੇ ਮੋੜ ਤੋਂ ਝੰਡਾ ਵਾਲੇ ਰੋਡ ਤੇ ਅੱਗ ਲਾਈ ਆ ਕਿਸੇ ਜ਼ਿਮੀਦਾਰ ਨੇ ਕਿਸਾਨ ਨੇ ਅੰਨ ਦਾਤਾ ਜੀ ਨੇ ਤੇ ਬੁਰਾ ਹਾਲ ਕਰਤਾ ਕਈ ਤਰਕਤਾਂ ਨੂੰ ਅੱਗ ਲੱਗ ਚੁੱਕੀ ਆ ਬਹੁਤ ਹੀ ਭਿਆਨਕ ਦੇਖੋ ਤੁਸੀਂ ਕੀ ਹਾਲ ਕੀਤਾ ਜਿਹਦੇ ਵਿੱਚ ਉੱਲੂ ਦੇ ਚਾਰ ਬੱਚੇ ਸੀਗੇ ਜਿਹਦੇ ਵਿੱਚੋਂ ਦੋ ਰੋਸਟਡ ਬਣਾਤੇ ਇਹਨਾਂ ਨੇ ਸਾੜਤੇ ਜਮਾ ਦੋ ਅਸੀਂ ਵੀਰ ਮੇਰੋਂ ਬਚਾਏ ਆ ਉਹ ਵੀ ਤੁਹਾਨੂੰ ਦਿਖਾਉਣੇ ਆ ਪਹਿਲਾ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਗਿਆ ਅਪੀਲ ਆ ਮੇਰੀ ਕਿਸਾਨ ਵੀਰਾਂ ਨੂੰ ਇਹ ਨਾ ਕੀਤਾ ਜਾਵੇ ਭਰਾਵੋ ਸੌਖੇ ਸੀ ਹੋਈਏ ਵੀ ਕਿੱਥੇ ਸਾਡੇ ਬੱਚਾ ਨਾ ਵੀ ਇਹੀ ਕੁਛ ਹੁੰਦਾ ਤਾਂ ਇਹ ਉਹ ਬਰੇ ਗਾਂ ਉਹ ਬਲਾਨਾ ਮਰ ਗਿਆ ਇੱਕ ਢੂੰਕਾ ਮਰ ਗਿਆ ਦੀ ਕੱਲ ਲੱਗੇ ਤੇ ਮਰਨਾ ਹੀ ਆ ਬਾਈਓ ਜੀ ਕੋਈ ਸੇ ਬੱਚੇ ਮਚਾਉਂਗੇ ਤਾਂ ਹੀ ਹੋਣੀ ਆ ਸਾਡੇ ਨਾਲ ਨਾ ਇਹ ਤੱਕਾ ਕਰੋ ਇਹੀ ਕਿਸਾਨ ਆ ਪੰਛੀਆਂ ਨੂੰ ਜਾਨਵਰਾਂ ਨੂੰ ਖੇਤਾਂ ਦੇ ਵਿੱਚ ਵੀ ਨਾ ਛੱਡਦਾ ਸੀ ਕਿਸੇ ਟਾਈਮ ਤੇ ਅਜੇ ਆ ਹਲ ਕਰਦੇ ਆ ਉਹ ਵੀ ਸਰਕਾਰੀ ਦਰਖਤ ਵੀਰ ਮੇਰੇ ਉਹ ਜੇ ਕੋਈ ਟੰਬਾ ਵੱਢ ਕੇ ਲੈ ਜਾਏ ਪਰਚਾ ਪੈਂਦਾ ਇਹਦਾ ਤਾਂ ਹੱਕ ਬਣਦਾ ਪਰ ਨੰਦ ਨਾ ਦਾ ਦੇਖੋ ਤੁਸੀਂ ਮੇਰੀ ਸਰਕਾਰੀ ਅੱਗ ਲੱਗੀ ਹੋਈ ਆ ਦੇਖੋ ਸਰਕਾਰੀ ਸੜਕ ਨੂੰ ਅੱਗ ਲਾਈ ਵੀ ਇਹਨਾਂ ਨੇ ਆਹ ਦੇਖੋ ਗਿੱਦਲ ਵਾਲੇ ਮੋੜ ਤੋਂ 2 ਕਿਲੋਮੀਟਰ ਜਿਹੜਾ ਬੰਦਾ ਮਰਜੀ ਅੰਕਵਾਰੀ ਕਰ ਲਿਆ ਸੱਪ ਤਾਂ ਲੱਗ ਜੂ ਵੀ ਕਿਹਦੇ ਖੇਤੋਂ ਲੱਗੀ ਹੈ ਕਿਨੇ ਲਾਈ ਆ ਆ ਦੇਖੋ ਤੁਸੀਂ ਜਿਉਂਦੇ ਬੱਚੇ ਦੋ ਬੱਚੇ ਮਰ ਚੁੱਕੇ ਦੂਹਾਂ ਨੂੰ ਉਸੇ ਪਾਣੀ ਪੂਣੀ ਪਾ ਕੇ ਬਚਾਇਆ ਆਹ ਦੇਖ ਲਓ ਤੀਜਾ ਕਿੱਥੇ ਜਿਹੜਾ ਰੋਸਟਡ ਬਣਿਆ ਆ ਬੱਠੇ ਦੋ ਬੱਚੇ ਬਾਈ ਬਹੁਤ ਔਕੇ ਬਚਾਇਆ ਇਹ। ਕੱਤੇ ਤੁਹਾਨੂੰ ਪਹਿਲਾ ਵਾਲਾ ਵੀਡੀਓ ਦਿਖਾਇਆ ਸੀ ਰੋਸਟਡ ਬਣ ਚੁੱਕਿਆ ਮਰ ਚੁੱਕਿਆ ਵਿਚਾਰਾ। ਮੈਨੂੰ ਲੱਭਿਆ ਨਹੀਂ ਹੁਣ ਮੈਂ ਆ ਬਿਆ। ਦੇਖ ਲਓ ਤੁਸੀਂ ਤੇੜਾ ਖੇਤ ਸੀ ਵਿਚਾਰਾ ਉਹ ਵੀ ਭੱਜ ਗਿਆ ਸੀਰੀ ਨੂੰ ਵੀ ਸੱਦ ਲਿਆ ਵੀ ਉਹਰੇ ਆ ਜਾ ਬਾਈ। ਸੀਰੀ ਸੀਗਾ ਖੇਤ ਜਿਹੜਾ ਸਾਡੇ ਨਾਲ ਹੈਲਪ ਕਰਦਾ ਸੀ ਬਚਾਉਣ ਦੀ ਉਹਨੂੰ ਵੀ ਸੱਦ ਗਿਆ ਬਾਈ ਮੇਰੇ ਉਹਨੂੰ ਵੀ ਜ਼ਿੰਮੇਦਾਰ ਨੇ ਦੂਜੇ ਖੇਤ ਸੱਦ ਲਿਆ ਬਚਾਉਣ ਦੀ ਬਜਾਏ ਅਸੀਂ ਰਾਹੀ ਬੰਦੇ ਲੱਗੇ ਉਹਨੂੰ ਲੱਗਣ ਦੀ ਬਜਾਏ ਉਹਦੇ ਘਰੇ ਸੱਦ ਲਿਆ। ਪਤਲੇ ਦੂਜੇ ਗੇਟ ਚ ਸੱਦ ਲਿਆ ਵੀ ਇੱਥੇ ਕੰਮ ਆ ਇੱਥੇ ਆ ਜਾ ਮੱਚਦਾ ਕੋਈ ਮੱਚੀ ਜਾਵੇ ਰક્ત ਮੱਚੇ ਸੜਕ ਮੱਚੇ ਕੋਈ ਮੱਚੇ ਜੱਟ ਨੂੰ ਕੋਈ ਨਹੀਂ ਪੁੱਛਦਾ ਆਹ ਦੇਖ ਲਓ ਫਿਰ ਕਹਨ ਵਾਲਾ ਮਾੜਾ ਆਹ ਦੇਖੋ ਤੁਸੀਂ ਖੰਦਾ ਖੱਪਾ ਕੇ ਦੇਖੋ ਤੇ ਜਿੱਥੇ ਹਿੰਮਤ ਅਜਿਹੀ ਅਗਲੀ ਆ ਆਹ ਹਾਲ ਹੋਣਾ ਤੁਹਾਡਾ ਵੀ ਯਾਦ ਰੱਖੋ ਗੱਲ ਅੱਜ ਦੀ ਮੇਰੀ ਆਹ ਦੇਖੋ